ਕੀ ਕਹਿਣਾ ਚਾਹੁੰਦੇ ਹੋ ਇਹ ਜੋ ਹਾਲਤ ਹੋ ਰਹੀ ਹੈ?
ਵਿਕਾਸ ਹੋ ਰਿਹਾ ਬਹੁਤ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਬੁਰਾ ਹਾਲ ਹੈ, ਮੀਂਹ ਤਾਂ ਜੇ ਕਲਕੱਤੇ ਹੈ, ਪਾਣੀ ਦੇ ਇੱਥੇ ਦੇਖ ਲਓ ਨਦੀਆਂ ਬੜੀਆਂ ਪਈਆਂ ਨੇ। ਮੰਤਰੀਆਂ ਨੂੰ ਦੇਖਣਾ ਚਾਹੀਦਾ, ਅਫਸਰਾਂ ਨੂੰ ਦੇਖਣਾ ਚਾਹੀਦਾ, ਕਮੇਟੀ ਵਾਲਿਆਂ ਨੂੰ।
ਹਾਂਜੀ ਹਾਂਜੀ।
ਅੱਜ ਇਹਨਾਂ ਨੇ ਬਿੱਲ ਭੇਜਦੇ, ਟੈਕਸ ਦੇ ਰਹੀ ਜਨਤਾ, ਕਾਹਦਾ ਟੈਕਸ ਦੇ ਰਹੀ ਹੈ? ਇਹੀ ਟੈਕਸ ਦੇ ਰਹੀ ਹੈ।
ਬਹੁਤ ਬੁਰੀ ਹਾਲ ਹੈ ਭਾਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਕੀ ਬਣ ਰਿਹਾ ਜੀ ਇੱਥੇ। ਪਾਣੀ ਕੱਢਣਾ ਚਾਹੀਦਾ, ਕਮੇਟੀ ਨੂੰ ਚਾਹੀਦਾ ਕੱਢਣਾ।
ਹਾਂਜੀ ਹਾਂਜੀ।
ਤੇ ਰਾਜਪੁਰ ਦੀ ਕਮੇਟੀ ਨੀਨਾ ਮਿੱਤਲ ਨੂੰ ਚਾਹੀਦਾ ਪਾਣੀ ਕਢਾਉਣਾ ਚਾਹੀਦਾ ਭਾਜੀ।
ਹਾਂਜੀ ਹਾਂਜੀ। ਸੋ ਬਾਰਿਸ਼ ਹੋਈ ਨੂੰ 24 ਘੰਟੇ ਹੋ ਚੁੱਕੇ ਹਨ, ਲੇਕਿਨ ਰਾਜਪੁਰੇ ਦੇ ਵੱਡੇ ਜਿਹੜਾ ਤੁਸੀਂ ਦੇਖ ਸਕਦੇ ਹੋ ਅੰਡਰ ਬ੍ਰਿਜ ਦਾ ਕੀ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਕਿ ਇੱਕ ਫੈਮਿਲੀ ਜਿਹੜੀ ਹੈ ਉਹ ਕਿਸੇ ਕੰਮ ਨੂੰ ਜਾ ਰਹੀ ਸੀ ਤੇ ਵਿੱਚ ਜਿਹੜੀ ਹੈ ਗੱਡੀ ਫਸ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਲੋਕ ਜਿਹੜੇ ਹੈ ਧੱਕੇ ਮਾਰ ਕੇ ਜਿਹੜੇ ਹੈ ਗੱਡੀ ਨੂੰ ਬਾਹਰ ਕੱਢਦੇ ਆ। ਕੋਈ ਬੰਦਾ ਵਿਆਹ ਤੇ ਜਾ ਰਿਹਾ ਹੁੰਦਾ, ਕੋਈ ਬੰਦਾ ਕਿਸੇ ਕੰਮ ਤੇ ਜਾ ਰਿਹਾ ਹੁੰਦਾ, ਕੋਈ ਬੰਦਾ ਨੌਕਰੀ ਤੇ ਜਾ ਰਿਹਾ ਹੁੰਦਾ, ਲੇਕਿਨ ਉਹਦੀ ਇਹ ਹਾਲਤ ਹੁੰਦੀ ਹੈ ਤਾਂ ਉਹਦਾ ਜ਼ਿੰਮੇਵਾਰ ਆਖਰ ਕੌਣ ਹੈ? ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਗੱਡੀਆਂ ਕਿੰਨੀ ਜਿਹੜੀ ਹੈਗੀਆਂ ਡੁੱਬੀਆਂ ਹੋਈਆਂ ਤੇ ਕੀ ਹਾਲਤ ਹੋ ਸਕਦੀ ਹੈ ਇੰਨੀ ਮਹਿੰਗੀ ਗੱਡੀਆਂ ਦੀ ਜੇ ਕੱਲ ਨੂੰ ਕੋਈ ਗੱਡੀ ਜਿਹੜੀ ਹੈ ਉਹ ਪਾਣੀ ਦੇ ਵਿੱਚ ਡੁੱਬ ਜਾਵੇ ਜਾਂ ਕਿਸੇ ਦਾ ਕੋਈ ਵੱਡਾ ਨੁਕਸਾਨ ਹੋ ਜਾਵੇ। ਪਾਜੀ ਮੇਰੀ ਗੱਲ ਸੁਣੋ, ਪਾਜੀ ਮੇਰੀ ਗੱਲ ਸੁਣੋ, ਕੀ ਕਹਿਣਾ ਚਾਹੋਗੇ? ਬੱਚੇ ਨੂੰ ਲੈ ਕੇ ਜਾ ਰਹੇ ਹੋ, ਅੱਗੇ ਇੰਨਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕੀ ਕਹਿਣਾ ਚਾਹੋਗੇ?
ਇਹ ਪ੍ਰਸ਼ਾਸਨ ਦੀ ਕਮੀ ਹੈ ਜੀ।
ਪਾਜੀ ਤੁਸੀਂ ਬੱਚੇ ਨੂੰ ਲੈ ਕੇ ਜਾ ਰਹੇ ਹੋ, ਕੱਲ ਨੂੰ ਤੁਸੀਂ ਵਿੱਚ ਗਿਰ ਕੇ ਫਿਰ ਦਿੱਕਤ ਆਏਗੀ ਤੁਹਾਨੂੰ।
ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਗਲਤ ਹੈ ਜੀ, ਇਹਨਾਂ ਨੂੰ ਕੋਈ ਨਾ ਕੋਈ ਹੀਲਾ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ।
ਥੋੜੀ ਜਿਹੀ ਬਾਰਿਸ਼ ਪੈਂਦੀ ਸਾਰੇ ਡੁੱਬ ਜਾਂਦੇ ਜੀ, ਬਹੁਤ ਬਹੁਤ ਦਿੱਕਤ ਹੈ ਜੀ।
24 ਘੰਟੇ ਹੋ ਚੁੱਕੇ ਹੈ ਬਾਰਿਸ਼ ਨੂੰ, ਪਾਣੀ
ਹਾਂਜੀ ਹਾਂਜੀ ਹਾਂਜੀ। ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ, ਇਹਨਾਂ ਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਜੀ। ਹਾਂਜੀ, thank you.
ਸੋ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਾਜੀ ਕੀ ਕਹਿਣਾ ਚਾਹੋ, ਕਿੱਥੋਂ ਆ ਰਹੇ ਸੀਗੇ?
ਅਸੀਂ ਵੀਰੇ ਲੋਕਲ ਹੀ ਆ।
ਲੋਕਲ ਕਿੱਧਰ ਜਾ ਰਹੇ?
ਅੱਗੇ ਫੰਕਸ਼ਨ ਤੇ ਜਾ ਰਹੇ ਸੀ।
ਅੱਛਾ, ਫੰਕਸ਼ਨ ਤੇ ਜਾਣ ਵਾਲੀ ਹਾਲਤ ਨਹੀਂ, ਆ ਦੇਖੋ ਤੁਸੀਂ
ਇਹ ਫੰਕਸ਼ਨ ਨਾ ਨਾ, ਹੁਣ ਘਰਾਂ ਜਾਵਾਂਗੇ। ਘਰਾਂ ਜਾਵਾਂਗੇ, ਹੁਣ ਦੁਬਾਰਾ ਚੇਂਜ ਕਰਾਂਗੇ ਸਾਰੇ।
ਤੇ ਪਾਜੀ ਤੁਹਾਨੂੰ ਪਤਾ ਨਹੀਂ ਸੀ ਪਾਣੀ ਉਰੇ ਇੰਨਾ ਖੜਿਆ? ਤੇ
ਪਾਣੀ ਸਾਨੂੰ ਤਾਂ ਇਹ ਅੰਦਾਜ਼ਾ ਸੀ ਵੀ ਚੱਲ ਥੋੜਾ ਥੋੜਾ ਪਾਣੀ, ਗਿੱਟੇ ਗਿੱਟੇ ਪਾਣੀ ਹੋਊਗਾ, ਸਾਨੂੰ ਪਤਾ ਵੀ ਨਦੀ ਚੱਲ ਰਹੀ ਹੈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ ਇਸ ਚੀਜ਼ ਦਾ। ਆ ਦੇਖੋ ਤੁਹਾਡੇ ਸਾਹਮਣੇ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਲੋਕਲ ਪ੍ਰਸ਼ਾਸਨ ਜ਼ਿੰਮੇਵਾਰ ਹੈ ਨਾ। ਪੰਪ ਦਾ ਕੋਈ ਇੰਤਜ਼ਾਮ ਕਰਨਾ ਚਾਹੀਦਾ ਹੈ।
ਇਹ ਕਹਿੰਦੇ ਕਿ ਅਸੀਂ ਵੱਡੇ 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 ਇੰਤਜ਼ਾਮ ਕੀਤੇ ਨਗਰ ਕੌਂਸਲ।
ਬਹੁਤ ਵੱਡੇ ਵੱਡੇ ਇੰਤਜ਼ਾਮ ਹੋਏ ਨਾ, ਤੁਹਾਡੇ ਸਾਹਮਣੇ ਨੇ ਭਾਜੀ। ਆ ਕੀ ਹੋ ਰਿਹਾ ਦੇਖੋ, ਜਨਤਾ ਇੰਨੀ ਪਰੇਸ਼ਾਨ ਹੋ ਰਹੀ ਹੈ।
ਸੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਆਖਰ ਇਹ ਲੋਕ ਖੜੇ ਆ, ਦੇਖੋ ਇਹਨਾਂ ਨੇ ਗੱਡੀ ਕੱਢੀ ਹੈ, ਇਹਨਾਂ ਨੇ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ ਹੁਣੀ?
ਹਾਂਜੀ ਹਾਂਜੀ ਭਾਜੀ, ਗੱਡੀ ਖੜ ਗਈ ਸੀ ਇੱਥੇ, ਅਸੀਂ ਕਢਾਈ ਹੈ ਬਾਹਰ।
ਹਾਂਜੀ।
ਪ੍ਰਸ਼ਾਸਨ ਨੂੰ ਚਾਹੀਦਾ, ਨੀਨਾ ਮਿੱਤਲ ਨੂੰ ਆਪ ਦੇਖਣਾ ਚਾਹੀਦਾ ਵੀ ਕੀ ਹਾਲ ਹੋ ਰਿਹਾ ਅੰਡਰ ਬ੍ਰਿਜਾਂ ਦਾ। ਉਹ ਆਪ ਸਗੋਂ ਕਮੇਟੀ ਨੂੰ ਲਾ ਕੇ ਪਾਣੀ ਕਢਾਉਣਾ ਚਾਹੀਦਾ। ਬਹੁਤ ਬੁਰਾ ਹਾਲ ਹੈ, 2 ਦਿਨ ਹੋ ਗਿਆ ਉਰੇ ਪਾਣੀ ਇੰਨਾ ਹੋਇਆ ਪਿਆ, ਬਹੁਤ ਬੁਰਾ ਹਾਲ ਹੈ, ਕਦੇ ਗੱਡੀ ਫਸ ਜਾਂਦੀ, ਕਦੇ ਮੋਟਰਸਾਈਕਲ ਡਿੱਗ ਜਾਂਦਾ, ਬਹੁਤ ਬੁਰਾ ਹਾਲ ਹੈ। ਮੈਂ ਤਾਂ ਇਹੀ ਕਹਿੰਦਾ ਵੀ ਜੇ ਤੁਸੀਂ ਐਮਐਲਏ ਬਣੇ, ਲੋਕਾਂ ਨੇ ਜਿਤਾਇਆ, ਤੁਹਾਨੂੰ ਦੇਖਣਾ ਚਾਹੀਦਾ ਆ ਕੇ। ਕੀ
ਤੁਹਾਨੂੰ ਨਹੀਂ ਲੱਗਦਾ ਕਿ ਜੇ ਪਾਣੀ ਜ਼ਿਆਦਾ ਖੜਿਆ ਹੈ, ਨਗਰ ਕੌਂਸਲ ਨਹੀਂ ਕੱਢ ਪਾ ਰਹੀ, ਤਾਂ ਉਰੇ ਬੈਰੀਕੇਡ ਲਾਣੇ ਚਾਹੀਦੇ ਆ?
ਹਾਂਜੀ ਹਾਂਜੀ ਹਾਂ, ਪੂਰੀ ਰੱਸੀ ਚਾਹੀਦੀ ਹੈ, ਰੱਸੀ ਲਾਣੀ ਚਾਹੀਦੀ ਭਾਜੀ।
ਲੋਕਾਂ ਨੂੰ ਰੋਕਣਾ ਚਾਹੀਦਾ।
ਹਾਂਜੀ ਹਾਂ, ਬੰਦ ਕਰਨਾ ਚਾਹੀਦਾ ਰਾਹ, ਠੀਕ ਹੈ, ਰਿਸਕ ਲੈ ਕੇ।
ਕਿਸੇ ਟਾਈਮ ਵੀ ਗੱਡੀ ਜਿਹੜੀ ਹੈ ਉਹ ਗੱਡੀ ਜਿਹੜੀ ਹੈ ਬੰਦ ਹੋ ਸਕਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਕੀ ਕੀ ਹਾਲਤ ਹੈ। ਭਾਜੀ, ਤੁਹਾਨੂੰ ਪਤਾ ਇੰਨਾ ਪਾਣੀ ਹੈਗਾ, ਗੱਡੀ ਦਾ ਨੁਕਸਾਨ ਹੋ ਸਕਦਾ ਹੈ, ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੋਗੇ?
ਕਿਆ ਕਰੀਏ ਜੀ, ਮਜਬੂਰੀ ਹੈ, ਹੁਣ ਕੱਢਣੀ ਤਾਂ ਪੈਣੀ ਹੈ ਖਰ ਨੂੰ।
ਹਾਂਜੀ, ਕੀ ਕਹਿਣਾ ਚਾਹੋਗੇ ਇਹ ਹਾਲਤ?
ਇਹ ਬਹੁਤ ਮਾੜਾ ਹਾਲ ਹੈ ਜੀ। ਇਸ ਜਿਹੜਾ ਇਹ ਨਵਾਂ ਬਣਿਆ, ਇਹਦਾ ਤਾਂ ਜ਼ਿਆਦਾ ਹੀ ਮੰਦਾ ਹਾਲ ਹੈ। ਇੱਥੇ ਥੋੜੀ ਜਿਹੀ ਬਾਰਿਸ਼ ਪੈ ਜੇ ਬਹੁਤ
ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਪਾਣੀ ਜਿਹੜਾ ਹੈ ਉਹ ਬਿਲਕੁਲ ਨਹੀਂ ਖੜਨ ਦਾਂਗੇ, ਲੋਕਾਂ ਨੂੰ ਪਰੇਸ਼ਾਨੀ ਨਹੀਂ ਆਉਣ ਦਾਂਗੇ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਕਾਗਜ਼ਾਂ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ
ਇਹ ਪ੍ਰੈਕਟੀਕਲ ਨਹੀਂ ਹੈਗਾ। ਇਹ ਮੀਡੀਆ ਦੇ ਵਿੱਚ ਕਹਿਣ ਨੂੰ ਹੈ ਜਾਂ ਵੈਸੇ ਹੈ, ਮਤਲਬ ਪ੍ਰੈਕਟੀਕਲ ਨਹੀਂ ਹੈਗਾ।
ਠੀਕ ਹੈ।
ਪ੍ਰੈਕਟੀਕਲ ਗਰਾਊਂਡ ਲੈਵਲ ਤੇ ਤਾਂ ਕੁਝ ਹੋ ਰਿਹਾ ਹੈ।
ਠੀਕ ਹੈ।
ਕਹਿਣ ਨੂੰ ਤਾਂ ਮੰਤਰੀ ਸਾਹਿਬ ਇਹ ਵੀ ਕਹਿੰਦੇ ਆ, ਕਹਿੰਦੇ ਸਾਲੀ ਰਿਸ਼ਵਤ ਨਹੀਂ ਹੈ, ਰਿਸ਼ਵਤ ਕਿੰਨੀ ਢੇਰ ਹੋ ਗਈ, ਤਿੱਗਣੀ ਚੌਗਣੀ ਹੋ ਗਈ।
ਸੋ ਆਪਾਂ ਗੱਲ ਕਰ ਲੈਂਦੇ ਹਾਂ, ਆਪਾਂ ਜਿਹੜੀ ਹੈ ਉਹ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਭਾਜੀ ਮੈਨੂੰ ਇੱਕ ਗੱਲ ਦੱਸੋ, ਇੰਨੀ ਮਹਿੰਗੀ ਗੱਡੀ ਲੈ ਕੇ ਤੁਸੀਂ ਪਾਣੀ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਪਤਾ ਕਿ ਪਾਣੀ ਬਹੁਤ ਜ਼ਿਆਦਾ ਹੈਗਾ, ਕੱਲ੍ਹ ਨੂੰ ਨੁਕਸਾਨ ਹੋ ਜਾਏਗਾ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕਿਆ ਹੈ ਜੀ, ਜਦ ਗੱਡੀਆਂ ਜਦ ਦੇਖ ਰਹੇ ਹੋ ਜੀ ਕਿ ਛੋਟੀ ਗੱਡੀਆਂ ਦਾ ਤਾਂ ਚਲੋ ਬੜਾ ਔਖਾ ਹੈ ਜੀ। ਹੁਣ ਇਹ ਪੋਲੋ ਗੱਡੀ ਖੜੀ ਹੈ ਜੀ, ਪਤਾ ਨਹੀਂ ਕਿੰਨਾ ਕੁ ਖਰਚਾ ਹੋ ਜਾਏ ਉਹਦੇ ਉੱਤੇ।
ਹਾਂਜੀ ਹਾਂਜੀ
ਨੁਕਸਾਨ ਤਾਂ ਹੈਗਾ ਹੀ ਹੈ, ਕੋਈ ਦੇਖਦਾ ਹੀ ਨਹੀਂ ਹੈ ਇਸ ਚੀਜ਼ ਨੂੰ, ਜਦ ਕਿ ਥੋੜੀ ਜਿਹੀ ਬਾਰਿਸ਼ ਪੈਂਦੀ ਹੈ, ਨਾਲ ਦੀ ਨਾਲ ਉਰੇ ਮੀਂਹ ਖੜਾ ਹੋ ਜਾਂਦਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਗੱਡੀਆਂ ਜਿਹੜੀਆਂ ਹੈ ਔਰ ਤੋਂ ਲੰਘਦੀਆਂ, ਲੇਕਿਨ ਨੁਕਸਾਨ ਵੀ ਜਿਹੜਾ ਹੈ ਗੱਡੀਆਂ ਦਾ ਹੋ ਰਿਹਾ। ਲੇਕਿਨ ਫੇਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਜਿਹੜਾ ਦੇਖੋ ਕਿੰਨੀ ਕਿੰਨੀ ਕੁ ਪਰੇਸ਼ਾਨ ਹੋ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਬੜਾ ਮਾੜਾ ਹਾਲ ਹੈ ਤੇ ਕੌਣ ਹੈ ਜ਼ਿੰਮੇਵਾਰ, ਇਹ ਤੁਸੀਂ ਕਮੈਂਟ ਵਿੱਚ ਦੱਸੋ ਤੇ ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰੋ। ਤੇ ਆਖਰ ਇਹਦੀ ਸਾਰ ਕੌਣ ਲੇਗਾ, ਆਖਰ ਇਹਦੀ ਸਾਰ ਕੌਣ ਲੇਗਾ? ਹੁਣ ਦੇਖਣਾ ਇਹ ਹੋਏਗਾ ਕਿ ਇਹ ਜਿਹੜੀ ਤਸਵੀਰਾਂ ਹੈਗੀਆਂ ਪ੍ਰਸ਼ਾਸਨ ਤੱਕ ਪਹੁੰਚਦੀਆਂ ਤੇ ਪ੍ਰਸ਼ਾਸਨ ਜਿਹੜਾ ਹੈ ਇਹਦਾ ਕੋਈ ਹੱਲ ਕੱਢਦਾ ਹੈ ਜਾਂ ਇਹ ਅੰਡਰਬ੍ਰਿਜ ਜਿਹੜਾ ਹੈ ਇਸ ਤਰ੍ਹਾਂ ਹੀ ਲੋਕਾਂ ਨੂੰ ਪਰੇਸ਼ਾਨ ਕਰਦਾ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।